ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਅੱਜ ਅਸੀਂ ਜਿਹੜਾ ਆ ਅ, ਜੰਗਲਾ ਭਵਾਨੀ ਪਿੰਡ ਦੇ ਵਿੱਚ ਪਹੁੰਚੇ, ਜਿੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਜਿਹੜੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਦੇ ਹੋਏ ਨਜ਼ਰ ਆ ਰਹੇ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਹਜ਼ਾਰਾਂ ਦੇ ਹਿਸਾਬ ਨਾਲ ਜਿਹੜੀ ਆ ਅ, ਗੱਡੀਆਂ ਤੇ ਉੱਥੇ ਹੀ ਹਜ਼ਾਰਾਂ ਦੇ ਹਿਸਾਬ ਤੋਂ ਜੇ ਗੱਲ ਕਰੀਏ ਤਾਂ ਵੱਧ ਦੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਹੋਣ ਚਾਹੇ ਉਹਨਾਂ ਦੇ ਸਮਰਥਕ ਜਿਹੜੇ ਜੁੜ ਚੁੱਕੇ ਹਨ ਤੇ ਜਿਹੜੇ ਉਹਨਾਂ ਵੱਲੋਂ ਰੋਡ ਸ਼ੋਅ ਦੇ ਰਾਹੀਂ ਜਿਹੜਾ ਗੱਡੀਆਂ ਦਾ ਕਾਫਲਾ, ਤੁਸੀਂ ਮੋਟਰਸਾਈਕਲ ਹੋਣ ਚਾਹੇ ਕੋਈ ਵੀ ਵਹੀਕਲ ਜਿਹੜਾ ਵੀ ਪਿੰਡਾਂ ਦੇ ਵਿੱਚੋਂ ਕੱਢਦੇ ਹੋਏ ਨੌਜਵਾਨ ਨਾਲ ਜੁੜਦੇ ਨਜ਼ਰ ਆ ਰਹੇ ਸਨ। ਉੱਥੇ ਹੀ ਗੱਲ ਕਰੀਏ ਅੰਕੁਤ ਠਾਕੁਰ ਦੇ ਹੱਕ ਦੇ ਵਿੱਚ ਜਿਹੜੇ ਸਾਬਕਾ ਵਿਧਾਇਕ ਜੋਗਿੰਦਰਪਾਲ ਸਨ, ਉਹਨਾਂ ਵੱਲੋਂ ਵੱਡੀ ਮਾਤਰਾ ਦੇ ਵਿੱਚ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈਗਾ। ਉੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਜਿਹੜੀ ਗੱਲਬਾਤ ਹੋਈ ਹੈ ਇਸ ਅ, ਚੋਣ ਨੂੰ ਲੈ ਕੇ ਤੇ ਉੱਥੇ ਅੰਕਿਤ ਠਾਕੁਰ ਨਾਲ ਜਿਹੜੀ ਗੱਲਬਾਤ ਹੋਈ ਹੈ, ਉਹ ਤੁਹਾਨੂੰ ਆਪਣੇ ਚੈਨਲ ਤੇ ਸੁਣਾ ਰਿਹਾ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਤੁਹਾਡੇ ਸਾਹਮਣੇ ਹੈ ਜੀ, ਬਹੁਤ ਵਧੀਆ ਪਿਆਰ ਮਿਲ ਰਿਹਾ। ਜਿਹੜੇ ਪਿੰਡ 'ਚ ਆ ਰਹੇ ਆ, ਆਪਣੇ ਆਪ ਹੀ ਲੋਕੀ ਗੱਡੀਆਂ ਕੱਢ ਕੱਢ ਕੇ ਸਾਡੇ ਨਾਲ ਚੱਲ ਰਹੇ ਆ। ਤੁਸੀਂ ਦੇਖ ਹੀ ਸਕਦੇ ਹੋ, ਪਿਛਲੇ ਪਿੰਡ, ਅਗਲੇ ਪਿੰਡ ਬਹੁਤ ਹੀ ਵਧੀਆ ਪਿਆਰ ਮਿਲ ਰਿਹਾ। ਤੇ ਚੌਦਾਂ ਤਰੀਕ ਨੂੰ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਸਾਰੇ ਜਣੇ ਘਰੋਂ ਨਿਕਲ ਕੇ ਜ਼ਰੂਰ VOTING ਕਰਨ। ਇਹ VOTING ਦਾ ਅਧਿਕਾਰ ਸਾਨੂੰ ਬੜੀ ਮੁਸ਼ਕਲ ਨਾਲ ਮਿਲਿਆ। ਕਿਸੇ ਵੀ ਪਾਰਟੀ ਨੂੰ ਪਾਣ, ਪਰ ਵੋਟ ਜ਼ਰੂਰ ਲੋਕ ਹੀ ਪਾਣ। ਬਹੁਤ ਬਹੁਤ ਧੰਨਵਾਦ ਜੀ।
ਆਪੋਜ਼ਿਟ ਤੁਹਾਡੇ ਜਿਹੜਾ ਕੈਬਨਿਟ ਮੰਤਰੀ ਦਾ ਖਾਸ ਬੰਦਾ, ਕੀ ਲੱਗਦਾ ਉਹਨੂੰ ਟੱਕਰ ਤੋਂ?
ਕੋਈ ਨਾ ਜੀ, ਉਹਨਾਂ ਨੇ ਤੇ ਅੰਮ੍ਰਿਤਸਰੋਂ ਬੰਦੇ ਸੱਦ ਲਏ ਆ, ਸਵਰਨ ਸਲਾਰੀਆ ਸੱਦ ਲਿਆ। ਮੈਂ ਤਾਂ ਇੱਕ ਛੋਟਾ ਜਿਹਾ ਪਿੰਡ ਦਾ, ਮੈਨੂੰ ਹਰਾਉਣ ਲਈ ਸਮਝ ਲਓ ਕਿ ਉਹਨਾਂ ਦਾ ਕਿੰਨੇ ਮਾੜੇ ਕੰਮ ਕੀਤੇ ਹੋਣਗੇ, ਮੈਨੂੰ ਹਰਾਉਣ ਲਈ ਆਪਣੇ ਲੀਡਰ ਸੱਦ ਰਹੇ ਆ ਕਿ ਇਹਨੂੰ ਹਰਾਓ। ਬਹੁਤ ਬਹੁਤ ਧੰਨਵਾਦ ਜੀ।
ਦੇਖੋ, ਤੁਹਾਡੇ ਸਾਹਮਣੇ ਆ, ਲੋਕੀ ਕਿੰਨਾ ਪਿਆਰ ਕਰਦੇ ਆ। ਜਿਹਨੂੰ ਵੀ ਹੱਥ ਲਾਉਂਦੇ ਆ, ਉਹ ਅੱਗੋਂ ਹੱਥ ਲਾ ਕੇ ਇਸ਼ਾਰਾ ਕਰਾਉਂਦਾ ਵੀ ਅਸੀਂ ਤੁਹਾਡੇ ਨਾਲ ਹੀ ਆ। ਔਰ ਅੱਜ ਜਿਹੜਾ ਰੋਡ ਸ਼ੋਅ ਕੱਢਿਆ, ਇਹ ਅੰਕਿਤ ਠਾਕੁਰ ਦੇ ਹੱਕ 'ਚ ਕੱਢਿਆ। ਹੁਣ ਇੱਥੋਂ ਸਾਡੀ ਸੰਮਤੀ ਚੱਲ ਪਈ ਹੈ ਦੂਜੀ ਰਜਿੰਦਰ ਰਾਣੇ ਦੀ। ਤੇ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਹੀ ਲੋਕਾਂ ਨੂੰ ਅਪੀਲ ਕਰਦਾ, ਪਰ ਜਿੱਦਾਂ ਯਾਰ ਤੁਸੀਂ ਮੈਨੂੰ ਪਿਆਰ ਕਰਦੇ ਹੋ, ਉਸੇ ਤਰ੍ਹਾਂ ਇਹਨਾਂ ਮੁੰਡਿਆਂ ਨੂੰ ਪੰਜੇ ਦੇ ਨਿਸ਼ਾਨ ਤੇ ਮੋਹਰ ਲਾ ਕੇ ਤੇ ਵਿਜੇ ਬਣਾਓ ਔਰ ਆਪਣਾ ਪਿੰਡ, ਆਪਣਾ ਸੂਬਾ, ਆਪਣੀ ਕੌਂਸਟੀਚੁਐਂਸੀ ਜਿਹੜੀ ਹੈ, ਬਿਲਕੁਲ ਇਹਨੂੰ ਠੀਕ ਕੀਤਾ ਜਾਏਗਾ।